ਕੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਪਿੰਡ ਚੱਕ ਮਨਾਸਾਂ ਦੀ ਪੰਚਾਇਤ ਆਪਣੇ ਪਿੰਡ ਦੇ ਇੱਕ ਡਰੱਗ ਅਡਿਕਟਡ ਲੜਕੇ ਨੂੰ ਨੌਜਵਾਨ ਨੂੰ ਸਾਡੇ ਕੋਲ ਲੈ ਕੇ ਆਏ ਸੀ ਕਿ ਸਾਡਾ ਬੇਟਾ ਨਸ਼ਾ ਛੱਡਣਾ ਚਾਹੁੰਦਾ ਹੈ ਇਹ ਬਹੁਤ ਵਧੀਆ ਉਪਰਾਲਾ ਹੈਗਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਜਿੱਦਾਂ ਅਸੀਂ ਪਿੰਡਾਂ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਸੀ ਉਸੇ ਮੁਹਿੰਮ ਦੇ ਤਹਿਤ ਪਿੰਡ ਜਾਗਰੂਕ ਹੋ ਕੇ ਖੁਦ ਅੱਗੇ ਹੋ ਕੇ ਆਇਆ ਹੈ ਕਿ ਸਾਡੇ ਪਿੰਡ ਦਾ ਇਹ ਨੌਜਵਾਨ ਨਸ਼ਾ ਕਰਦਾ ਹੈ ਤੇ ਇਧਰ ਨਸ਼ਾ ਛਡਾਉਣ ਦੇ ਵਿੱਚ ਸਾਡੀ ਮਦਦ ਕੀਤੀ ਜਾਏ ਜਿਸ ਦੇ ਤਹਿਤ ਅਸੀਂ ਇਸ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਐਡਮਿਟ ਕਰਵਾਇਆ ਤੇ ਇਹਦਾ ਇਲਾਜ ਚੱਲ ਰਿਹਾ ਸਰ ਕਿਵੇਂ ਦੇਖਦੇ ਹੋ ਪਹਿਲੀ ਵਾਰ ਪੰਚਾਇਤ ਨੇ ਇਹਦਾ ਨੂੰ ਫੈਸਲਾ ਲਿਆ ਕਿਵੇਂ ਦੇਖਦੇ ਹੋ ਇਹ ਜੋ ਅਸੀਂ ਜਗ੍ਹਾ ਜਗ੍ਹਾ ਤੇ ਜਾ ਕੇ ਯੁੱਧ ਨਸ਼ਿਆਂ ਦੇ ਵਿਰੁੱਧ ਸੈਮੀਨਾਰ ਲਗਾ ਰਹੇ ਹਾਂ ਉਸ ਦੇ ਤਹਿਤ ਹੀ ਲੋਕਾਂ ਨੇ ਜਾਗਰੂਕ ਹੋ ਕੇ ਲੋਕਾਂ ਨੂੰ ਸਮਝ ਆ ਗਿਆ ਕਿ ਪ੍ਰਸ਼ਾਸਨ ਸਰਕਾਰ ਸਾਡੇ ਨਾਲ ਹੈ ਕੋਸ਼ਿਸ਼ ਕਰ ਰਹੀ ਹੈ ਨਾਲ ਹੋ ਕੇ ਕਿ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕੀਤਾ ਜਾਏ ਉਸੇ ਮਹੀਨੇ ਦੇ ਤਹਿਤ ਲੋਕਾਂ ਨੇ ਅੱਗੇ ਆ ਕੇ ਉਸ ਮੁੰਡੇ ਨੂੰ ਜੋ ਨਸ਼ਾ ਕਰ ਰਿਹਾ ਉਸ ਨੂੰ ਸਾਡੇ ਕੋਲ ਲੈ ਕੇ ਆਏ ਨੇ ਤਾਂ ਜੋ ਪੁਲਿਸ ਉਹਨਾਂ ਦੀ ਮਦਦ ਕਰ ਸਕੇ ਅਤੇ ਉਸ ਨਸ਼ਾ ਛਡਾਣ ਦੇ ਵਿੱਚ ਹੈਲਪ ਕਰ ਸਕੇ ਸਰ ਬਾਕੀ ਦੇ ਪਿੰਡਾਂ ਨੂੰ ਕੀ ਅਪੀਲ ਕਰਨਾ ਚਾਹੂਗਾ ਮੈਂ ਬਾਕੀ ਦੇ ਪਿੰਡਾਂ ਨੂੰ ਵੀ ਇਹ ਅਦਾਇਤ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਚੱਕ ਮਨਾਸਾ ਪਿੰਡ ਵਾਲਿਆਂ ਨੇ ਅੱਗੇ ਵਧ ਕੇ ਪਿੰਡ ਵਿੱਚ ਨਸ਼ਾ ਕਰਦੇ ਲੜਕੇ ਨੂੰ ਨਸ਼ਾ ਛਡਵਾਉਣ ਲਈ ਸਾਡੇ ਕੋਲ ਲੈ ਕੇ ਆਏ ਨੇ ਤੇ ਅਸੀਂ ਵੀ ਅੱਗੇ ਉਹਨਾਂ ਦੀ ਮਦਦ ਕੀਤੀ ਹੈ। ਬਾਕੀ ਪਿੰਡ ਵਾਲਿਆਂ ਨੂੰ ਮੈਂ ਆਹੀ ਕਹਿਣਾ ਚਾਹਾਂਗਾ ਮੇਰੀ ਉਹਨਾਂ ਨੂੰ ਅਪੀਲ ਹੈ ਕਿ ਜਿਹੜਾ ਵੀ ਇਹਨਾਂ ਦੇ ਪਿੰਡਾਂ ਦੇ ਵਿੱਚ ਕੋਈ ਨਸ਼ਾ ਕਰਦਾ ਹੈ ਜਿਹੜਾ ਨਸ਼ਾ ਛੱਡਣਾ ਚਾਹੁੰਦਾ ਹੈ ਉਸ ਨੂੰ ਅਸੀਂ ਇੱਕ ਅਪਰਾਧੀ ਦੇ ਤੌਰ ਤੇ ਨਾ ਦੇਖੀਏ ਉਸ ਨੂੰ ਇੱਕ ਬਿਮਾਰ ਵਿਅਕਤੀ ਦੇ ਤੌਰ ਤੇ ਦੇਖੀ ਕਿ ਇੱਕ ਬਿਮਾਰ ਵਿਅਕਤੀ ਹੈ ਜੋ ਨਸ਼ਾ ਕਰਦਾ ਹੈ ਤੇ ਅਸੀਂ ਉਸ ਦੀ ਨਸ਼ਾ ਛਡਾਉਣ ਦੇ ਵਿੱਚ ਮਦਦ ਕਰੀਏ। ਮੌਕੇ ਦਾ ਸਰਪੰਚ ਜੀ ਸਰ ਸਾਡੇ ਪਿੰਡ ਦੇ ਇੱਕ ਮੁੰਡਾ ਅਭੀ ਕੁਮਾਰ ਇਹ ਨਸ਼ਿਆਂ 'ਚ ਬੜਾ ਪੈ ਗਿਆ ਸੀ ਅਸੀਂ ਸਾਰੇ ਪਿੰਡਦਿਆਂ ਨੇ ਸੋਚਿਆ ਕਿ ਚਲੋ ਇਹਨੂੰ ਸੁਧਾਰ ਲਈਏ ਤੇ ਜਿਹੜਾ ਯੋਧ ਨਸ਼ਿਆਂ ਬਰੋਦ ਸਰਕਾਰ ਨੇ ਮੁਹਿੰਮ ਚਲਾਈ ਹੈ ਬੜੀ ਵਧੀਆ ਚਲਾਈ ਹੈ ਉਹਦੇ ਤਹਿਤ ਅਸੀਂ ਨੂੰ ਸਾਰੇ ਪਿੰਡਦਿਆਂ ਨੇ ਫੜ ਕੇ ਲਿਆਂਦਾ ਇਹਨੂੰ ਪੁਲਿਸ ਕੋਲ ਦਿੱਤਾ ਹੈ ਪੁਲਿਸ ਵਾਲਿਆਂ ਨੇ ਕਾफी ਸਹਿਯੋਗ ਕੀਤਾ ਸਾਡੇ ਨਾਲ ਔਰ ਇਹਨੂੰ ਅਸੀਂ ਉਹ ਮੁੰਡਾ ਵੀ ਕਹਿੰਦਾ ਵੀ ਚਲੋ ਮੈਂ ਸੁਧਰਨਾ ਚਾਹਣਾ ਤੇ ਅਸੀਂ ਸਾਰੇ ਉਹਨੂੰ ਲੈ ਕੇ ਆਏ ਆ ਫਿਰ ਪੁਲਿਸ ਪ੍ਰਸ਼ਾਸਨ ਨੇ ਵੀ ਸਾਡਾ ਕਾफी ਸਹਿਯੋਗ ਕੀਤਾ ਹੈ ਇਹਨਾਂ ਨੂੰ ਸੈਂਟਰ 'ਚ ਵੀ ਦਾਖਲ ਕਰਾਇਆ ਮੁੰਡੇ ਨੂੰ ਔਰ ਮੁੰਡਾ ਵੀ ਕਹਿੰਦਾ ਮੈਂ ਸੁਧਰਨਾ ਚਾਹੁੰਦਾ ਮੇਰੀ ਮਦਦ ਕੀਤੀ ਜਾ ਸਾਰੇ ਪਿੰਡਿਆਂ ਦੀ ਮਦਦ ਵੀ ਕੀਤੀ ਹੈ ਬਾਕੀ ਸਾਰੇ ਲੋਕਾਂ ਨੂੰ ਅਸੀਂ ਇਹ ਅਪੀਲ ਕਰਾਂਗੇ ਕਿ ਤੁਸੀਂ ਵੀ ਸਹਿਯੋਗ ਕਰੋ ਇਹਨਾਂ ਮੁੰਡਿਆਂ ਦਾ ਮੁੰਡੇ ਨਸ਼ਿਆਂ 'ਚ ਨਾ ਪੈਣ ਪੁਲਿਸ ਪ੍ਰਸ਼ਾਸਨ ਵੀ ਕਾਫੀ ਸਹਿਯੋਗ ਕਰਦਾ ਪਿਆ ਹੈ ਇਸ ਯੁੱਧ ਨਸ਼ਿਆਂ ਵਿਰੁੱਧ ਸਾਰੇ ਅਸੀਂ ਇਕੱਠੇ ਹੋ ਕੇ ਚੱਲੀਏ ਤਾਂ ਕਿ ਇਹ ਬੱਚੇ ਜਿਹੜੇ ਆ ਇਸ ਨਸ਼ੇ ਤੋਂ ਬਚੇ ਰਹਿਣ ਸਰਪੰਚ ਸਾਹਿਬ ਕਿੱਦਾਂ ਤੁਹਾਡੇ ਵੱਲ ਬੜਾ ਵਧੀਆ ਸਰ ਅਸੀਂ ਬੱਚਿਆਂ ਨੂੰ ਬਚਾਉਣਾ ਚਾਹੁੰਦੇ ਆਂ ਕਿ ਨਸ਼ਿਆਂ ਤੋਂ ਬਚੇ ਰਹਿਣ ਬੱਚੇ ਤਾਂ ਕਿ ਕਿਉਂਕਿ ਪੁਲਿਸ ਪ੍ਰਸ਼ਾਸਨ ਇਕੱਲਾ ਵੀ ਕੁਝ ਨਹੀਂ ਕਰ ਸਕਦਾ ਜਿੰਨੇ ਚਿਰ ਸਾਡੇ ਸਾਰੇ ਲੋਕਾਂ ਦਾ ਸਹਿਯੋਗ ਨਾ ਹੋਵੇ ਸਣੀ ਪੰਚਾਇਤਾਂ ਦਾ ਸਹਿਯੋਗ ਨਾ ਕਰਨਾ ਤੇ ਬਾਕੀ ਪੰਚਾਇਤਾਂ ਕੀ ਮੈਸੇਜ ਦੇਣਾ ਚਾਹੀਦਾ ਪੰਚਾਇਤ ਨੂੰ ਉਹੀ ਮੈਸੇਜ ਹੈ ਕਿ ਜਿਹੜੇ ਜਿਹੜੇ ਪਿੰਡ ਦੇ ਬੱਚੇ ਹੈ ਨੇ ਜਿਹੜੇ ਕੋਈ ਨਸ਼ੇ ਕਰਦੇ ਨੇ ਉਹਨਾਂ ਨੂੰ ਫੜ ਕੇ ਤੇ ਪੁਲਿਸ ਪ੍ਰਸ਼ਾਸਨ ਕੋਲ ਲਿਆਂਦਾ ਜਾਏ ਉਹਨਾਂ ਦਾ ਸਹਿਯੋਗ ਕੀਤਾ ਜਾਏ ਤਾਂ ਕਿ ਉਹ ਬੱਚਾ ਨਸ਼ਾ ਤੋਂ ਸਾਰੇ ਬਸ ਇਹ ਵੀ ਅਪੀਲ ਕਰਾਂਗੇ ਅਸੀਂ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ